ਅਸੀਂ ਤਾਂ ਹੁਣ ਇਸੇ ਕੰਮ ਤੇ ਹੀ ਹਾਂ, ਠੀਕ ਹੈ ਨਾ? ਬਾਰਾਂ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਨੂੰ ਦੇਖੀ ਕਰ ਸਾਈਨ, ਠੀਕ ਹੈ? ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤੇ ਖੁਸ਼ ਹੋ ਜਾਓ। ਹਾਂ, ਤੁਸੀਂ ਵੀ ਚਿੱਠੀਆਂ ਲਿਖਦੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਟੀਵੀ 'ਚ। ਹਾਂ, ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਤਾਂ ਉਹ ਦੱਸ ਦੇਣਗੇ ਲੋਕ। ਇਸੇ ਕਾਲ ਚਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ, ਪਰ ਵਿੱਚੋਂ ਕੋਈ ਹੋਰ ਉਤਰਦਾ ਸੀ ਤੇ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਆ ਵੀ ਯਾਰ ਉੱਤੋਂ ਦੀ ਗੇੜਾ ਜਿਹਾ ਨਾ ਦੇ ਜਾਣ ਕਿਤੇ, ਐਵੇਂ ਮਿਣ ਜਾਂਦੇ ਨੇ ਉੱਤੋਂ ਹੀ। ਇਹ ਕੁਦਰਤ ਹੈ ਜੀ।
ਟਾਈਮ ਇਹ ਬੜਾ ਮਸ਼ਹੂਰ ਸੀਗਾ ਕਿ ਅ, ਭਗਵੰਤ ਮਾਨ ਦੇ ਸਿਆਸੀ ਗੁਰੂ ਰਾਜੇਵਾਲ ਸਾਹਿਬ ਨੇ।
ਇਹ ਠੀਕ ਹੈ, ਮੈਂ ਸਿਆਸੀ ਗੁਰੂ ਸੀ ਮੇਰੇ। ਮੈਂ ਜਦੋਂ ਇੱਥੇ ਭੁੱਖ ਹੜਤਾਲ ਤੇ ਬੈਠਾ ਸੀ, ਉਦੋਂ ਇਹ ਕਾਮੇਡੀ ਕਰਿਆ ਕਰਦਾ ਸੀ ਆ ਕੇ। ਉਹ ਤੇ ਬਾਅਦ ਮੈਨੂੰ ਇਹਨੇ ਕਿਹਾ, ਬਾਪੂ ਜੀ ਬਹੁਤ ਪੈਸੇ ਕਮਾ ਲਏ, ਮੈਂ ਪੋਲਿਟਿਕਸ 'ਚ ਆਉਣਾ ਹੈ। ਮੈਂ ਕਿਹਾ ਵੀ ਅਸੀਂ ਤਾਂ ਪੋਲਿਟਿਕਸ 'ਚ ਹਾਂ ਨਹੀਂ। ਨਹੀਂ, ਮੈਨੂੰ ਬਾਹਰ ਲੋਕਾਂ 'ਚ ਲੈ ਕੇ ਜਾਓ। ਫਿਰ ਇਹਨੂੰ ਕੁਝ ਕਾਲਜਾਂ 'ਚ, ਕੁਝ ਉਹਦੇ 'ਚ ਲੈ ਕੇ ਗਏ। ਉਹ ਤੋਂ ਬਾਅਦ ਇਹਨੂੰ ਕਿਹਾ ਕੋਈ ਪਾਰਟੀ ਜੁਆਇਨ ਕਰ ਲੈ। ਫਿਰ ਇਹ ਚਲਾ ਗਿਆ ਪੀਪੀਪੀ 'ਚ।
ਪੀਪੀਪੀ, ਯੈਸ।
ਪੀਪੀਪੀ 'ਚੋਂ ਆ ਗਿਆ ਇਹ ਆਮ ਆਦ- ਆਦਮੀ ਪਾਰਟੀ 'ਚ। ਜਦੋਂ ਐਮਪੀ ਬਣਿਆ, ਜਿੰਨੀ ਦੇਰ ਉੱਥੇ ਰਿਹਾ, ਇਹਨੇ ਮੇਰਾ ਸਿਰ ਖਾਧੇ ਬਿਨਾ ਪਾਰਲੀਮੈਂਟ 'ਚ ਇੱਕ ਦਿਨ ਵੀ ਨਹੀਂ ਬੋਲਿਆ। ਪਰ ਹੁਣ ਹੁਣ ਜਦੋਂ ਦਾ ਚੀਫ ਮਿਨਿਸਟਰ ਬਣਿਆ, ਪਤਾ ਨਹੀਂ ਇਹਨੂੰ ਕੀ ਹੋਇਆ। ਮੈਨੂੰ ਤਾਂ ਆਹ ਦੋ ਮੀਟਿੰਗਾਂ ਹੋਈਆਂ, ਮੈਨੂੰ ਤਾਂ ਸਾਢੇ ਤਿੰਨ ਸਾਲ 'ਚ ਕਦੇ ਮੀਟਿੰਗ ਤੇ ਵੀ ਨਹੀਂ ਬੁਲਾਉਂਦਾ।
ਰੈਸਟ ਜ਼ਰੂਰ ਕਰਦਾ ਮੈਂ ਇੱਕ ਦਿਨ 'ਚ, ਕਿਉਂਕਿ ਮੈਂ you know exercise ਕਰਨੀ ਤਾਂ you get ਟਾਇਰਡ। ਘੰਟਾ ਕੁ ਦੁਪਹਿਰੇ ਰੈਸਟ ਤੇ ਸ਼ਾਮ ਨੂੰ ਅਗਰ ਫ੍ਰੀ ਆ, ਅਗਰ ਨਹੀਂ ਕਿਤੇ ਜਾਣਾ, ਤੇ ਫਿਰ ਆਪਣੇ ਘਰ ਵਧੀਆ ਰਿਲੈਕਸ ਕਰਕੇ ਬੈਠਣਾ, ਟੀਵੀ ਸ਼ੀਵੀ ਲਾਉਣਾ, ਇੱਕ ਦੋ ਇੱਕ ਦੋ ਤਿੰਨ ਡਰਿੰਕਸ ਪੀਣੀਆਂ ਵਧੀਆ ਵਧੀਆ, ਜਿਹੜੀ ਚੰਗੀ ਕੋਈ ਵਿਸਕੀ ਤੁਹਾਨੂੰ ਲੱਗਦੀ ਆ ਉਹਨੂੰ, ਫਿਰ ਨਾਲੇ ਕੋਈ ਨੈਟਫਲਿਕਸ ਤੇ ਕੋਈ ਅੱਛੀ ਮੂਵੀ ਲਾ ਲਓ। ਅੱਜ ਕੱਲ ਮੈਂ ਸਟਾਰਟ ਕੀਤੀ ਹੋਈ ਹੈ ਸਿਮਰਨ ਥੋੜੀ ਜਿਹੀ ਨਾ ਔਰਗਨ ਮੀਟ ਜੀ। ਔਰਗਨ ਮੀਟ ਹੁੰਦਾ ਕਲੇਜੀ ਜੀ।
ਆਟੋ ਲੈਂਗੁਏਜ ਤੇ ਲੱਗੇ ਹੋਏ ਆ ਆਪਾਂ। ਚੰਗੇ ਭਲੇ ਹੁਣ ਉਹ ਕੋਈ ਬਿਹਾਰ ਤੋਂ ਆਇਆ ਹੋਇਆ ਕੋਈ ਪ੍ਰਵਾਸੀ, ਉਹ ਰਿਕਸ਼ਾ ਚਲਾਉਂਦਾ ਹੁੰਦਾ ਇੱਥੇ ਹੀ ਆਪਣੇ, ਜਿੱਥੇ ਉਤਰਨਾ ਹੁੰਦਾ ਉਹਨੂੰ ਪੁੱਛਦਾ, ਭਈਆ ਕਿਤਨੇ ਪੈਸੇ? ਉਹ ਕਹਿੰਦਾ ਪੰਜ ਰੁਪਏ ਦਿਓ ਸਰਦਾਰ ਜੀ, ਖਹਿੜਾ ਛੱਡੋ। ਉਹ ਪੰਜਾਬੀ ਬੋਲੀ ਜਾਂਦਾ ਹੁੰਦਾ ਮੂਹਰੋਂ, ਹਮ ਕਿਤਨੇ ਪੈਸੇ?